ਉਹ ਟੈਨਸ਼ਨ ਨਾ ਲੈ, ਉਹ ਤੇਰਾ ਵੀ ਸੋਚ ਲਾਂਗੇ ਕੁਛ। ਦੱਸ, ਤੂੰ ਚੋਰਾ ਪਹਿਲਾਂ ਹੀ ਆ ਗਿਆ, ਪਿੰਡ 'ਚ ਵਸਣ ਨਹੀਂ ਦਿਆ। ਨਾ ਵਿਆਹ ਤੇ ਹੋ ਲੈਂਦੇ ਨਾ, ਘੋੜੀ ਚੜ ਗਿਆ ਮੈਂ ਦੱਸ। ਉਹ ਪਾ ਦਾਂਗੇ ਤੈਨੂੰ ਵੀ ਮੁੰਦਰੀ, ਜੇ ਵਿਚੋਲੇ ਨੂੰ ਕੜਾ ਪਾਵਾਂਗੇ ਤੇ ਤੈਨੂੰ ਵੀ ਮੁੰਦਰੀ ਪਾ ਦਾਂਗੇ। ਟੈਨਸ਼ਨ ਕਿਉਂ ਲੈਂਦਾ ਵਾ? ਮਸਲਾ ਹੱਲ ਹੋ ਜਾਂਦਾ ਮੇਰਾ ਪਹਿਲਾਂ। ਠੀਕ ਆ, ਕਰਦਾ ਹੁਣ। ਇੱਕ ਤਾਂ ਭਾਬੀ ਵੀ ਬਾਹਰ ਨਹੀਂ ਸੌਂਦੀ। ਉਹ ਵੱਡੀ ਭਾਬੀ, ਤੈਨੂੰ ਆਵਾਜ਼ ਮਾਰੀ, ਗੱਲ ਸੁਣ ਲੈ ਮੇਰੀ, ਦੱਸ। ਉਹ ਆ ਜਾ ਹੁਣ। ਹਾਏ ਓ ਰੱਬਾ, ਮੇਰੇ ਘਰ ਵੀ ਛਣ ਛਣ ਕਰਨ ਵਾਲੀ ਆਊਗੀ, ਉਹ ਅਸੀਂ ਵੀ ਖੁਸ਼ ਹੋਵਾਂਗੇ। ਭਾਬੀ!
ਹਾਂ ਦੱਸ, ਕਾਹਦਾ ਤੂੰ ਰੌਲਾ ਪਾਇਆ ਇੰਨੀ ਉੱਚੀ ਉੱਚੀ, ਭਾਬੀ ਭਾਬੀ ਭਾਬੀ? ਆਉਂਦੇ ਦੱਸ 2 ਮਿੰਟ ਲੱਗਦੇ ਹੀ ਆ।
ਉਹ
ਕਿ ਮੈਂ ਇੱਥੇ ਖੜੀ, ਤੂੰ ਆਵਾਜ਼ ਮਾਰੀ ਤੇ ਮੈਂ ਆ ਜਾਣਾ ਵਾ।
ਨਾ ਭਾਬੀ, ਮੇਰੇ ਚਿਹਰੇ ਤੇ ਖੁਸ਼ੀ ਵੇਖ, ਕਿੰਨੀ ਖੁਸ਼ੀ ਆ। ਤੈਨੂੰ ਇਹ ਨਹੀਂ ਦਿਖਦਾ ਨਾ, ਤੈਨੂੰ ਮੇਰਾ ਰੌਲਾ ਹੀ ਵੇਖ ਪਿਆ, ਦੱਸ।
ਦੱਸ, ਕਾਹਦੀ ਖੁਸ਼ੀ ਚੜੀ ਤੈਨੂੰ?
ਮੈਨੂੰ ਤਾਂ ਸਾਰਾ ਪਤਾ ਹੀ ਆ ਨਾ, ਜਦੋਂ ਦਾ ਵੇਖ ਵਿਖਾਵਾ ਆਇਆ ਨਾ, ਮੇਰੇ ਅੱਖਾਂ 'ਚ ਬਸ ਉਹੀ ਘੁੰਮੀ ਜਾਂਦੀ ਓ।
ਲੈ, ਹਜੇ ਉਧਰੋਂ ਕੋਈ ਜਵਾਬ ਆਇਆ ਨਹੀਂ ਆ, ਤੂੰ ਤਾਂ ਮੈਨੂੰ ਜਾਪਦਾ ਘੋੜੀ ਵਿੱਚ ਵੀ ਚੜ ਗਿਆ ਹੋਣਾ ਸੁਪਨਿਆਂ 'ਚ, ਹੈਂ?
ਨਾ ਭਾਬੀ, ਤੈਨੂੰ
ਕਿੰਨੇ ਗੇੜੇ ਲਾ ਆਇਆ ਘੋੜੀ ਤੇ, ਮੈਨੂੰ ਦੱਸੀ ਜਰਾ ਕੁੜੀ ਵਾਲਿਆਂ ਦੇ ਘਰ।
ਨਾ ਭਾਬੀ, ਤੈਨੂੰ ਮੈਂ ਕੀ ਦੱਸਾਂ, ਮੈਨੂੰ ਬਸ ਖੁਸ਼ੀ ਹੋਈ ਜਾਂਦੀ ਓ। ਨਾ ਤੂੰ ਹੀ ਰਿਸ਼ਤਾ ਸਿਰੇ ਚਾੜ੍ਹਨਾ, ਹੋਰ ਕੋਈ ਨਹੀਂ ਚਾੜ੍ਹ ਸਕਦਾ। ਨਾਲੇ ਇੰਨਾ ਗੱਲ ਨਾ ਕਰੀਂ ਜਿਆਦੀ, ਇਹਨੇ ਤਾਂ ਮੇਰਾ ਪਹਿਲਾਂ ਵੀ ਨਹੀਂ ਹੋਣ ਦਿੱਤਾ ਤੇ ਗਾਂਹ ਤਾਂ ਮੈਨੂੰ ਪਤਾ ਨਹੀਂ ਕੀ ਖੇਖਣ ਕਰਦੇ ਫਿਰਨਾ।
ਕੌਣ ਇੰਨੇ ਵੇ? ਕੀ ਤੂੰ ਇੰਨੇ ਇੰਨੇ ਲਾਈ ਆ?
ਉਹ ਭਾਬੀ, ਇੰਨੇ ਨਹੀਂ, ਭਾਬੀ ਛੋਟੀ ਦੀ ਗੱਲ ਕਰਨ ਡਿਆ, ਦੱਸ।
ਤੇ ਏਦਾਂ ਕਹਿ ਨਾ, ਪਤਾ ਤਾਂ ਲੱਗੇ ਕਿਹਦੇ ਬਾਰੇ ਗੱਲ ਕਰਨ ਡਿਆ।
ਉਹ ਭਾਬੀ
ਕਿਸੇ ਰਿਸ਼ਤੇ ਬਾਰੇ ਗੱਲ ਕਰੀ ਨਾ, ਉਹ ਰਿਸ਼ਤੇ ਦਾ ਨਾਂ ਲਈਦਾ ਹੁੰਦਾ, ਭਾਬੀ ਆ, ਭੈਣ ਆ ਤੇ ਕੀ ਤੇ ਕੀ ਨਹੀਂ।
ਉਹ ਭਾਬੀ, ਮੇਰਾ ਜਦੋਂ ਦਾ ਵੇਖ ਵਿਖਾਵਾ ਹੈ ਨਾ, ਮੈਨੂੰ ਸਾਰੇ ਰਿਸ਼ਤੇ ਭੁੱਲੀ ਜਾਂਦੇ, ਦੱਸ। ਤੈਨੂੰ ਆ ਕਾਹਦਾ ਗੁੱਸਾ? ਨਾਲ ਨਾ ਅੱਗੇ ਇਹਦੇ ਨੱਕ ਤੇ ਕੋਈ ਨਹੀਂ ਚੜ੍ਹਦੀ, ਇਹਨਾਂ ਗੱਲ ਘੱਟ ਹੀ ਕਰੀਂ।
ਫੇਰ ਇੰਨੇ ਇੰਨੇ।
ਉਹ ਭਾਬੀ
ਆ, ਕਿੰਨੀ ਵਾਰੀ ਸਮਝਾਇਆ ਕਿ ਇਹ ਛੋਟੀ ਭਾਬੀ।
ਛੋਟੀ ਭਾਬੀ, ਹੁਣ ਠੀਕ ਆ।
ਕੋਈ ਨਾ, ਉਹਦੇ ਨਾਲ ਗੱਲ ਨਾ ਕਰੀਂ, ਉਹ ਸਭ ਕੁਝ ਵੇਖ ਆਈ ਆ, ਉਹਨੂੰ ਕੁੜੀ ਪਸੰਦ ਆ। ਤੂੰ ਕਹਿੰਦਾ ਨਾ ਉਹਦਾ ਨੱਕ ਬੜਾ ਉੱਚਾ ਵਾ।
ਹਾਂ।
ਉਹ ਮਾੜੀ ਨਹੀਂ ਗੀ, ਉਹ ਵੀ ਵੇਖ ਪਰਖ ਕੇ ਦੱਸਦੀ ਕੁਛ। ਉਹਨੇ ਵੀ ਅਕਸਰ ਥੋੜਾ ਜ਼ਮਾਨਾ ਵੇਖਿਆ ਵਾ, ਇਹ ਥੋੜੀ ਗੱਲ ਹੁੰਦੀ ਆ ਕਿ ਉਹਨੂੰ ਕੁਛ ਪਤਾ ਹੀ ਨਹੀਂ ਹੈਗਾ।
ਮੇਰੀ ਉਮਰ ਦਾ ਲਿਹਾਜ਼ ਕਰ ਲਾ, ਜੇ ਇਹਨੇ ਕੋਈ ਨੁਕਸ ਵੀ ਨਹੀਂ ਕੱਢਤੀ ਨਾ, ਤੇ ਮੇਰਾ ਰਿਸ਼ਤਾ ਸਿਰੇ ਨਹੀਂ ਚੜ੍ਹਨਾ ਫਿਰ।
ਉਹ ਕੋਈ ਨਹੀਂ ਨੁਕਸ ਬੰਨੀ ਕੱਢਦੀ। ਕਹਿੰਦੇ ਨਾ ਜਿੱਥੇ ਸੰਜੋਗ ਹੋਣ, ਉੱਥੇ ਕਿਸੇ ਦੇ ਨੁਕਸ ਨਕਸ ਕੱਢੇ ਨਹੀਂ ਚੱਲਦੇ ਹੁੰਦੇ। ਜੇ ਤੇਰੇ ਉੱਥੇ ਸੰਜੋਗ ਹੋਏ ਨਾ, ਹਰ ਹੀਲੇ ਹੋ ਜਾਣਾ ਵਾ। ਨਾ ਮੈਂ ਕੁਛ ਬੋਲ ਸਕਣਾ ਤੇ ਨਾ ਹੀ ਅੰਜੂ ਨੇ। ਤੂੰ ਨਾ ਐਸੇ ਕਿ ਟੈਨਸ਼ਨ ਨਾ ਲੈ, ਤੇ ਅਰਮਾਨ ਨਾਲ ਰਿਲੈਕਸ ਹੋ ਕੇ ਬਹਿ।
ਉਹ ਭਾਬੀ, ਮੈਨੂੰ ਤਾਂ ਟੈਨਸ਼ਨ ਹੋ ਜਾਂਦੀ ਆ, ਜਿਹੜੀ ਚੁੱਪ ਕਰਕੇ ਬੈਠੀ ਨਾ, ਕੋਈ ਪਲੈਨਿੰਗ ਨਾ ਖੇਡਦੀ ਹੋਵੇ।
ਉਹ ਕੋਈ ਪਲੈਨਿੰਗ ਨਹੀਂ ਖੇਡਦੀ, ਉਹ ਕੋਈ ਤੇਰੀ ਦੁਸ਼ਮਣ ਆ ਜਿਹੜਾ ਤੇਰਾ ਘਰ ਨਹੀਂ ਵਸਣ ਦਊਗੀ? ਉਹ ਤਾਂ ਸਗੋਂ ਆਪ ਚਾਹੁੰਦੀ ਆ ਤੇਰਾ ਘਰ ਵਸੇ ਤੇ ਕਿਤੇ ਸਾਨੂੰ ਵੀ ਥੋੜਾ ਜਿਹਾ ਸੁਰਖਰੂ ਹੋਵੇ ਕੰਮ ਤੋਂ, ਅਸੀਂ ਵੀ ਕਿਤੇ ਸ਼ਾਂਤੀ ਨਾਲ ਬਹਿ ਸਕੀਏ, ਕੋਈ ਕੰਮ ਵੰਡਿਆ ਜਾਵੇ ਸਾਡਾ, ਕਿਤੇ ਜਾਣਾ ਆਉਣਾ ਹੁੰਦਾ ਤੇ ਵੇਖੀਦਾ ਕੰਮਾਂ ਵੱਲ ਨੂੰ।
ਉਹ ਚੱਲ ਠੀਕ ਆ ਭਾਬੀ,
ਚੱਲ ਬਹਿ ਜਾ ਅਰਮਾਨ ਨਾਲ ਹੁਣ, ਐਵੇਂ ਨਾ ਟੈਨਸ਼ਨ ਲਈ ਜਾ।
ਹਾਏ ਓਏ ਛਨ ਛਨ।
ਹਾਂ, ਕੀ ਕਰਨ ਦੀ?
ਹਾਂਜੀ, ਬਸ ਰਾਤ ਦੀ ਤਿਆਰੀਆਂ ਸਾਰੀਆਂ, ਹੋਰ ਕੀ ਕਰਨਾ ਜੇ।
ਰੋਟੀ ਨਹੀਂ ਬਣਾਈ ਹਲੇ ਤੱਕ?
ਨਹੀਂ, ਉਹ ਕਰਨ ਕਹਿੰਦੇ ਸੀ ਭਾਬੀ ਚਾਵਲ ਖਾਣੇ ਆ, ਫਿਰ ਵੱਡੀ ਭਾਬੀ ਨੂੰ ਮੈਂ ਪੁੱਛਿਆ, ਕਹਿੰਦੇ ਅੱਜ ਚੌਲ ਹੀ ਬਣਾ ਲਾ, ਦਹੀਂ ਮੰਗਵਾ ਲੈਨੇ ਆ। ਤੁਹਾਡੇ ਲਈ ਮੈਂ ਫੁਲਕਾ ਲਾ ਦਾਂਗੀ, ਤੁਸੀਂ ਚੌਲ ਨਹੀਂ ਨਾ ਖਾਣੇ ਹੋਣਗੇ।
ਰਾਤ ਨੂੰ ਕਿਹੜਾ ਚੌਲ ਖਾਂਦਾ ਸ਼ਦਾਈ, ਪਤਾ ਨਹੀਂ ਅਗਲੀ ਚੌਲ ਬਣਾ ਕੇ ਬਹਿ ਜਾਂਦੀ।
ਹਾਏ ਹਾਏ, ਤੁਹਾਡਾ ਛੋਟਾ ਭਰਾ ਕਹਿੰਦੇ ਸੀ, ਦੱਸੋ ਉਹਦੇ ਚ ਮੈਂ ਕੀ ਕਰਦੀ।
ਚੱਲ ਠੀਕ ਹੈ, ਬਣਾ ਲਾ ਫਿਰ, ਮੈਂ ਲੱਗਾ ਬਹਿਣ।
ਹਾਂਜੀ।
ਸਿਰ ਪੀੜ ਹੁੰਦੀ ਆ ਤਾਂ ਫਿਰ ਚਾਹ ਬਣਾ ਦੇ ਇੱਕ।
ਹਾਂਜੀ ਠੀਕ ਹੈ, ਮੈਂ ਬਣਾ ਦੇ। ਮੇਰੀ ਗੱਲ ਸੁਣਿਓ, ਉਧਰ ਕੀ ਜਵਾਬ ਦੇਣਾ ਜੇ ਫਿਰ ਕੁੜੀ ਵਾਲਿਆਂ ਨੂੰ? ਮੈਨੂੰ ਤਾਂ ਕੁੜੀ ਬਿਲਕੁਲ ਠੀਕ ਲੱਗੀ ਜੇ। ਅੱਗੇ ਤੇ ਚਲੋ ਮੈਂ ਕਹਿ ਦੇਣੀ ਸੀ ਕਿ ਉਹਦੇ ਹਾਣ ਦੀ ਨਹੀਂ ਲੱਗਦੀ ਜਾਂ ਮੈਚੁਰ ਹੈ ਜ਼ਿਆਦਾ ਜਾਂ ਵੇਖਿਆ ਜਾਵੇ ਫੈਸ਼ਨੇਬਲ ਹੈ, ਇਹ ਤਾਂ ਮੈਨੂੰ ਬਿਲਕੁਲ ਠੀਕ ਲੱਗੀ ਜੇ।
ਕਰਨ ਕੀ ਕਹਿੰਦਾ?
ਕਰਨ ਨੇ ਕੀ ਕਹਿਣਾ, ਕਰਨ ਨੇ ਤਾਂ ਉੱਥੇ ਵੇਖ ਕੇ ਕਹਿਤਾ ਛੇਤੀ ਰੋਕਾ ਚੁੰਨੀ ਚੜਾ ਦੇ, ਉਹ ਤਾਂ ਕਮਲਾ ਹੋਇਆ ਫਿਰਦਾ ਹੈ।
ਪਤਾ ਗੱਲ ਕੀ, ਉਹਦਾ ਨਾ ਨਾ ਵੇਖ, ਤੂੰ ਵੇਖ ਨਾ ਪਿੱਛੇ ਪਰਿਵਾਰ ਕਿੱਦਾਂ ਦਾ ਵਾ, ਕੀ ਆ, ਮਤਲਬ ਉਹਦੇ ਗੁਣ ਵੇਖ ਨਾ, ਇਹ ਨਾ ਨਾ ਵੇਖੀ ਸੋਹਣੀ ਵੇਖ ਕੇ ਲੈ ਆਵੇਂ, ਘਰ ਚ ਮੁੜ ਕੇ ਦੂਜੇ ਦਾ ਮੈਂ ਕਲੇਸ਼ ਰਵੇ, ਉਹ ਕੰਮ ਨਾ ਕਰੀ।
ਹਾਂਜੀ। ਨਹੀਂ ਨਹੀਂ ਨਹੀਂ, ਮੇਰਾ ਸੋਹਣਾ ਮੂੰਹ ਮੱਥਾ ਥੋੜੀ ਵੇਖ ਕੇ ਲਿਆਉਣ ਲੱਗੀ ਆ। ਪਰਿਵਾਰ ਤੇ ਚੰਗਾ ਜੇ, ਕੁੜੀ ਪੜ੍ਹੀ ਲਿਖੀ ਹੈ, ਨਾਲ ਘਰੇਲੂ ਹੈਗੀ ਹੈ। ਉਹਨੇ ਹੀ ਕਹਿਤਾ ਕਿ ਮੈਨੂੰ ਵਿਆਹ ਤੋਂ ਬਾਅਦ ਨੌਕਰੀ ਲਈ ਨਾ ਕੋਈ ਕਵੇ, ਦੱਸੋ ਇਸ ਤੋਂ ਉੱਪਰ ਕੀ ਜਿਹੜੀ ਗੱਲ ਹੈ। ਉਹ ਕਹਿੰਦੀ ਮੈਂ ਘਰ 'ਚ ਹੀ ਰਹਿਣਾ ਚਾਹੁੰਦੀ ਹਾਂ। ਤੁਹਾਨੂੰ ਪਤਾ ਹੈ ਥੋੜੇ ਬਹੁਤੇ ਹਾਲਾਤ ਉਦਾਂ ਦੇ ਸੀ, ਵਿਚਾਰੀ ਨੇ 5-6 ਸਾਲ ਬਾਹਰ ਕੰਮ ਹੀ ਕੀਤਾ ਤੇ ਹੁਣ ਕਹਿੰਦੀ ਮੈਂ ਘਰ 'ਚ ਰਹਿਣਾ ਚਾਹੁੰਦੀ ਹਾਂ। ਤੇ ਜਿਹੜੀ ਖੁਦ ਕਹਿੰਦੀ ਮੈਂ ਘਰ 'ਚ ਰਹਿਣਾ ਚਾਹੁੰਦੀ ਹਾਂ, ਉਹਦੇ ਵਿਚਾਰ ਕਿੱਦਾਂ ਦੇ ਹੋਣਗੇ?
ਮੈਂ ਤੈਨੂੰ ਤਾਂ ਕਿਹਾ ਵਾ, ਕਰਨ ਦੀ ਉਮਰ ਤੈਨੂੰ ਪਤਾ ਓਵਰ ਏਜ ਹੋਈ ਜਾਂਦੇ ਆ ਵਾ, ਹਨਾ, ਕੱਲ ਨੂੰ ਕੋਈ ਗੱਲਬਾਤ ਹੋਈ ਤੇ ਫਿਰ ਅਗਲੇ ਪਾਸੇ ਐਡਜਸਟਮੈਂਟ ਨਾ ਕੀਤੀ ਹਨਾ, 100 ਗੱਲਾਂ ਹੁੰਦੀਆਂ ਕੁੜੀਆਂ ਦਾ, ਤੈਨੂੰ ਪਤਾ 100 ਸੁਪਨੇ ਹੁੰਦੇ ਆ।
ਹਾਂਜੀ। ਹਾਂਜੀ।
ਤਾਂ ਕਰਕੇ ਤੈਨੂੰ ਪਤਾ ਇਹਨੂੰ ਫਿਰ ਬਿੱਜੂ ਜਿਹਨੂੰ ਗੱਲ ਵੀ ਨਹੀਂ ਕੋਈ ਕਰਨੀ ਆਉਂਦੀ, ਤਾਂ ਕਰਕੇ ਮੈਂ ਕਹਿਣ ਦਿਆਂ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਫਿਰ ਮੈਂ ਨਾ ਗੱਲ ਕਰ ਦੇਣੀ ਗਾ। ਠੀਕ ਹੈ ਜੀ, ਅਸੀਂ ਫਿਰ ਤਿਆਰੀ ਕਰ ਲਾਂਗੇ।
ਪੁੱਛ ਕੇ ਚੰਗੀ ਤਰ੍ਹਾਂ ਕਰੀ ਚੰਗਾ।
ਹਾਂਜੀ ਠੀਕ ਹੈ, ਤੁਸੀਂ ਬੈਠੋ, ਮੈਂ ਲਿਆਨੀ ਚਾਹ ਤੁਹਾਡੇ ਵਾਸਤੇ। ਚਲੋ ਹੁਣ ਨਹੀਂ ਕਰਨ ਮੇਰੇ ਨਾਲ ਗੁੱਸਾ ਕਰੇਗਾ, ਇਹੀ ਕਹੇਗਾ ਚੱਲ ਮੇਰੀ ਭਾਬੀ ਨੇ ਵੀ ਮੇਰਾ ਕੁਝ ਸੋਚਿਆ। ਚੱਲ ਮੈਂ ਗੱਲ ਕਰ ਹੀ ਲਵਾਂ ਉਹਦੇ ਨਾਲ। ਅੱਛਾ ਜੀ, ਠੀਕ ਹੈ ਠੀਕ ਹੈ, ਪਰ ਮੇਰੀ ਗੱਲ ਸੁਣੋ, ਇੰਨੀ ਖੇਚਲ ਦੀ ਕੋਈ ਲੋੜ ਹੀ ਨਹੀਂ ਗੀ। ਮੈਂ ਕਿਹਾ ਸਾਡੇ ਮੁੰਡੇ 'ਚ ਕੋਈ ਕਮੀ ਥੋੜੀ ਹੈ, ਜਿੱਥੇ ਮਰਜ਼ੀ ਅਸੀਂ ਰਿਸ਼ਤਾ ਕਰ ਦਈਏ। ਹਾਂ ਹਾਂ, ਇੱਕ ਤੋਂ ਇੱਕ ਕੁੜੀ ਮਿਲ ਸਕਦੀ ਸੋਹਣੀ। ਬਿਲਕੁਲ। ਹਾਂ ਹਾਂ, ਨਹੀਂ ਨਹੀਂ, ਤੁਸੀਂ ਰਹਿਣ ਨਹੀਂ ਦਿਓ। ਨਹੀਂ, ਮੈਂ ਜਦ ਕਹਿ ਨਹੀਂ ਰਹਿਣ ਦਿਓ। ਮੈਂ ਜੋ ਕਹਿਤਾ ਵੱਡੀ ਭਾਬੀ ਨੇ ਵੀ ਉਹੀ ਕਹਿਤਾ ਨਾ। ਉਹਨੇ ਮੁੰਡੇ ਨੇ ਕਾਹਦੀ ਗੱਲ ਕਰਨੀ ਇਹਦੇ ਵਿੱਚ? ਨਾ ਨਾ, ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ, ਸਾਡੀਆਂ ਦੋਨਾਂ ਭਰਜਾਈਆਂ ਦਾ ਫੈਸਲਾ ਹੀ ਚੱਲਣਾ ਹੈ। ਬਸ ਠੀਕ ਹੈ ਫਿਰ, ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਨਾ ਭਾਬੀ ਬੜੀ ਸੋਹਣੀ ਕਰਤੂਤ ਕੀਤੀ ਨਾ, ਤੜਾਤਾ ਨਾ ਫਿਰ ਮੈਂ ਰਿਸ਼ਤਾ।
ਕਰਨ, ਕਿੱਦਾਂ ਬੋਲਣ ਆ?
ਕਿੱਦਾਂ ਬੋਲਣ ਨਹੀਂ ਦਾ, ਤੂੰ ਇਹ ਵੇ ਮੈਂ ਬੋਲਣ ਕੀ ਦਿਆਂ ਵਾ, ਤਾਂ ਨਾ ਕਰਵਾਤੀ ਨਾ ਫਿਰ।
ਹਾਂ, ਨਾ ਕਰਵਾਤੀ? ਤੇਰਾ ਦਿਮਾਗ ਸਹੀ ਹੈ?
ਨਾ ਕੀ ਕਹਿਣ ਨਹੀਂ ਸਾਨੂੰ।
ਮੈਂ ਕੋਈ ਗੱਲਬਾਤ ਕਰਨ ਨਹੀਂ ਸੀ।
ਉਹ ਭਾਬੀ ਕੋਈ ਸ਼ਰਮ ਕਰ ਲਾ, ਉਹ ਮੇਰੀ ਉਮਰ ਹੋਈ ਜਾਂਦੀ ਆ, ਉਹ ਨਾ ਤੂੰ ਫੇਰ ਮੇਰਾ ਖਹਿੜਾ ਛੁਡਾਤਾ ਹੀ ਦੱਸ। ਉਹ ਚੰਗਾ ਭਲਾ ਮੈਂ ਵਿਆਹ ਚੱਲਿਆ ਹਾਂ। ਜੇ ਅੱਜ ਮੇਰੀ ਮਾਂ ਹੁੰਦੀ ਨਾ, ਹੁਣ ਨੂੰ ਮੇਰੇ ਸਿਰ ਤੇ ਸਿਹਰਾ ਵੱਜ ਜਾਣਾ ਸੀ। ਤੇ ਪਰ ਤੂੰ ਹੀ ਆ ਜਿਹੜੇ ਪੁਆੜੇ ਪਾਉਂਦੀ ਆ।
ਮੈਂ ਪਵਾੜੇ ਪਾਉਣ ਨਹੀਂ ਹੈ ਕਰਨ, ਤੈਨੂੰ ਪਤਾ ਤੂੰ ਕੀ ਬੋਲਣ ਡਿਆ ਮੈਂ?
ਉਹ ਭਾਬੀ, ਮੈਨੂੰ ਸਭ ਪਤਾ ਵਾ, ਬਸ ਤੈਨੂੰ ਨਹੀਂ ਪਤਾ।
ਕਰਨ ਵੇਖ, ਆਹੀ ਜਿਹੜਾ ਤੇਰਾ ਨਾ ਕਾਲਾ ਸੁਭਾਅ ਨਾ, ਇਹੀ ਸਭ ਕੁਝ ਕਰਵਾਉਂਦਾ ਹੀ।
ਉਹ ਸੁਭਾਅ ਨਹੀਂ ਕਾਲਾ। ਜੇ ਭਾਬੀ ਤੂੰ ਆ ਜਾਂਦੀ ਨਾ ਪਹਿਲਾਂ, ਤਾਂ ਤੂੰ ਤਾਂ ਛੋਟੀ ਵੀ ਨਹੀਂ ਹੋਣ, ਵੱਡੀ ਵੀ ਨਹੀਂ ਹੋਣ ਦੇਣੀ ਸੀ।
ਵਾਹ ਜੀ ਵਾਹ, ਇੱਕ ਮੈਂ ਤੁਹਾਡੇ ਬਾਰੇ ਸੋਚਦੀ ਰਹਿੰਦੀ ਹਰ ਟਾਈਮ, ਉਲਟਾ ਮੇਰੇ ਤੇ ਇਲਜ਼ਾਮ ਲਾਉਂਦੇ ਹੋ।
ਉਹ ਕੀ ਸੋਚਣੀ ਭਾਬੀ, ਸਾਰਾ ਕੁਝ ਤੇ ਮੈਂ ਫੋਨ ਤੇ ਸੁਣ ਲਿਆ ਵਾ। ਅਗਲੇ ਕਹਿ ਤੇ ਦਈ ਆ ਕਿ ਕੁਝ ਨਹੀਂ ਕਰਨਾ।
ਵਾਹ, ਗੱਲ ਇੱਕ ਪਾਸੇ ਦੀ ਸੁਣੀ, ਵਿੱਚ ਤਾਂ ਨਹੀਂ ਵੜ ਕੇ ਤੂੰ ਵੇਖ ਲਿਆ ਕਿ ਅਗਲਾ ਕੀ ਬੋਲਣ ਡਿਆ ਮੇਰੇ ਨਾਲ, ਕਾਹਦੀ ਗੱਲ ਹੋਣ ਦੀ ਹੈ? ਮੈਂ ਤੇਰਾ ਵਿਆਹ ਤੋੜਵਾ ਕੇ ਮੈਨੂੰ ਕੀ ਮਿਲੇਗਾ? ਚੱਲ ਦੱਸ ਕੀ ਮਿਲੇਗਾ? ਬੋਲ, ਬੋਲ ਨਾ।
ਭਾਬੀ, ਪਹਿਲੇ ਵੀ ਵਿਆਹ ਤੁਸੀਂ ਤੜਵਾਏ ਨਾ, ਜਿੰਨੇ ਵੀ ਰਿਸ਼ਤੇ ਹੋਏ ਨਾ, ਉਹ ਤੁਸੀਂ ਨੁਕਸਮੀਨੀਆਂ ਕੱਢੀਆਂ ਉਹਨਾਂ 'ਚ। ਮੈਂ ਤਾਂ ਕਦੀ ਨਾ ਨਹੀਂ ਕੀਤੀ ਸੀ।
ਕਰਨ, ਮੈਂ ਰਿਸ਼ਤੇ ਤੜਵਾਏ ਨਹੀਂ, ਮੈਂ ਰਿਸ਼ਤਿਆਂ ਤੇ ਚਾਨਣ ਪਵਾਇਆ ਵੈ। ਜਦ ਕੁੜੀ ਨਹੀਂ ਸੀ ਉਹ ਸਹੀ ਹੈਗੀ ਤੇ ਕਹਿਤਾ, ਮੁੜ ਕੇ ਉਹਨੇ ਕਹਿਤਾ ਸੀ ਨਾ ਠਾਕੇ ਤੋਂ ਬਾਅਦ ਉਹਨੇ ਕਿਹਾ ਨਾ ਕਿ ਮੈਂ ਫੈਮਿਲੀ 'ਚ ਨਹੀਂ ਰਹਿਣਾ ਹੈਗਾ, ਤੇ ਇਹੋ ਜਿਹੇ ਰਿਸ਼ਤੇ ਨੂੰ ਤੂੰ ਵੀ ਕਿਹਾ ਸੀ ਮੈਂ ਵੀ ਨਹੀਂ ਕਰਨਾ, ਅਸੀਂ ਤੜਵਾਤਾ।
ਨਾ ਹੁਣ ਤੇ ਫਿਰ ਹੁਣ ਇਹ 'ਚ ਕੀ ਕਮੀ ਸੀ ਜਿਹੜਾ ਹੁਣ ਇਹਨੂੰ ਨਾ ਕਰਵਾਤੀ?
ਉਹ ਮੈਂ ਕਦੋਂ ਨਾ ਕਰਵਾਈ ਭਾਬੀ?
ਕੀ ਗੱਲ ਹੈ ਕਰਨ, ਕਿਉਂ ਬੋਲਣ ਦੇ ਇੰਨੀ ਉੱਚੀ ਉੱਚੀ?
ਉਹ ਭਾਬੀ, ਉੱਚੀ ਨਹੀਂ ਬੋਲਣ ਡਿਆ, ਤੇ ਮੈਂ ਕਿਹਾ ਨਾ ਇਹ ਜਨਾਨੀ ਨਹੀਂ ਚਾਹੁੰਦੀ ਮੈਂ ਰਿਸ਼ਤਾ ਹੋਣਾ। ਇਹਨੇ ਹੋਣ ਨਹੀਂ ਦੇਣਾ ਮੇਰਾ।
ਵੇਖਿਆ ਜੇ?
ਤੇਰਾ ਦਿਮਾਗ ਸਹੀ ਆ? ਮੈਂ ਥੱਪੜ ਮਾਰ ਦੇਣਾ ਤੇਰੇ ਮੂੰਹ ਦੇ ਉੱਤੇ।
ਉਹ ਭਾਬੀ, ਦਿਮਾਗ ਸਹੀ ਆ, ਆ ਵੇਲਾ ਫੋਨ ਤੇ ਫਿਰ ਉਹਨੇ ਨਾ ਕਰਵਾਤੀ ਉਹ।
ਉਹ ਕੋਈ ਨਾ ਨਹੀਂ ਕਰਵਾਈ ਉਹਨੇ, ਉਹ ਸਾਰੀ ਗੱਲ ਮੇਰੇ ਨਾਲ ਪਹਿਲੇ ਕਰਕੇ ਆਈ ਆ।
ਉਹ ਭਾਬੀ, ਜਦੋਂ ਮੈਂ ਫੋਨ ਤੇ ਸੁਣਿਆ, ਕੰਨੀ ਸੁਣਿਆ ਮੈਂ ਸਭ ਕੁਝ।
ਉਹ ਕਈ ਵਾਰੀ ਨਾ ਕੰਨੀ ਸੁਣਿਆ ਤੇ ਅੱਖੀ ਵੇਖਿਆ ਵੀ ਗਲਤ ਹੋ ਜਾਂਦਾ ਵਾ, ਸਮਝ ਲੱਗੀ ਆ? ਇੱਕ ਤਰਫੀ ਗੱਲ ਸੁਣ ਕੇ ਨਾ ਤੇ ਐਵੇਂ ਬੋਲਣ ਨਹੀਂ ਲੱਗ ਜੀਦਾ ਹੁੰਦਾ, ਦੂਜੇ ਪਾਸੇ ਦੀ ਵੀ ਗੱਲ ਸੁਣ ਲਈਦੀ। ਉਹਦੇ ਕੋਲ ਪਹਿਲੇ ਪੁੱਛ ਤੇ ਸਹੀ, ਤੂੰ ਕਿਹਦੇ ਨਾਲ ਗੱਲ ਕਰਨੀ, ਕੀ ਗੱਲ ਕਰਨੀ। ਤੈਨੂੰ ਕੀ ਪਤਾ ਉਹ ਵਿਚੋਲਿਆਂ ਨਾਲ ਗੱਲ ਕਰਨ ਦੀ ਕਿ ਆਪਣੇ ਰਿਸ਼ਤੇਦਾਰ ਭੈਣ ਭਰਾ ਨਾਲ ਗੱਲ ਕਰਨ ਦੀ?
ਬਸ ਬਸ ਭਾਬੀ,
ਕੁਛ ਪਤਾ ਤੈਨੂੰ?
ਉਹ ਭਾਬੀ, ਸੁਣਨ ਨੂੰ ਰਹਿ ਕੀ ਗਿਆ?
ਇਹੀ ਗੱਲ ਹੈ।
ਉਹ ਮੈਂ ਸਭ ਕੁਝ ਸੁਣਿਆ ਵਾ। ਉਹ ਕਹਿੰਦੀ ਆ ਕਿ ਇੱਥੇ ਸਾਡੀ ਮਰਜ਼ੀ ਚੱਲਣੀ ਆ।
ਉਹ ਮਰਜ਼ੀ ਉਹ ਇਹ ਚੱਲਣ ਕਹਿੰਦੇ ਸੀ ਕਿ ਅਸੀਂ ਵਿਆਹ ਧੂਮ-ਧਾਮ ਨਾਲ ਕਰਨਾ ਵਾ। ਅਗਲੇ ਕਹਿੰਦੇ ਸੀ ਚੁੰਨੀ ਚੜਾ ਕੇ। ਉਹਨੇ ਕਿਹਾ ਕਿ ਨਹੀਂ, ਸਾਡਾ ਲਾਡਲਾ ਦਿਓਰ ਹੈ, ਅਸੀਂ ਧੂਮ-ਧਾਮ ਨਾਲ ਕਰਨਾ, ਮੁੰਡੇ ਵਾਲੇ ਅਸੀਂ ਤੇ ਸਾਡੀ ਮਰਜ਼ੀ ਚੱਲਣੀ, ਇਹ ਕਹਿੰਦੀ ਸੀ ਉਹ।
ਤੇ ਨਾਲ ਮੈਂ ਇਹ ਵੀ ਕਿਹਾ ਕਿ ਤੁਸੀਂ ਖਰਚਾ ਨਾ ਕਰਨਾ, ਖਰਚਾ ਸਾਡੇ ਵੱਲੋਂ ਹੋਏਗਾ, ਦਾਜ ਨਹੀਂ ਲੈਣਾ, ਤੇ ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ।
ਸਾਡੇ ਵੱਲੋਂ ਹੋਏਗਾ, ਉਹ ਜਿਹੜੀ ਵੀ ਗੱਲ ਕਰਨ ਦੀ ਨਾ, ਪਹਿਲੇ ਸਾਡੀ ਦੋਵਾਂ ਦੀ ਸਲਾਹ ਹੋਈ ਆ, ਫੇਰ ਹੀ ਉਹਨੂੰ ਮੈਂ ਕਿਹਾ ਤੂੰ ਫੋਨ ਕਰ ਲਾ ਤੇ ਮੈਂ ਦੋ ਕੁ ਬਾਜ਼ਾਰ ਦੇ ਕੰਮ ਹੀ ਉਹ ਨਿਬੇੜ ਆਵਾਂ, ਤੇ ਤੂੰ ਉਹਦੇ ਦੁਆਲੇ ਹੋਇਆ ਪਿਆ ਵਾ।
ਵੇਖਿਆ ਜੇ ਭਾਬੀ ਕਿਵੇਂ ਮੇਰੇ ਤੇ ਇਲਜ਼ਾਮ ਲਾਉਂਦਾ ਹੈ?
ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀ ਨਾ, ਉਹ ਤੇਰਾ ਬੁਰਾ ਨਹੀਂ ਚਾਹੁੰਦੀ, ਤੂੰ ਅੱਗੇ ਵੀ ਬੋਲੀ ਜੰਨਾ ਹਾਂ।
ਨਾ ਭਾਬੀ, ਗਲਤੀ ਤੇ ਤੇਰੀ ਆ। ਜੇ ਤੁਸੀਂ ਸਲਾਹ ਕੀਤੀ, ਮੈਨੂੰ ਦੱਸ ਤੇ ਦਿਓ ਉਹ ਗੱਲ ਹੋਈ ਕੀ ਤੁਹਾਡੀ?
ਤੇ ਤੇਰਾ ਨੀ ਫਰਜ਼ ਬਣਦਾ ਜੇ ਤੂੰ ਗੱਲਾਂ ਸੁਣ ਹੀ ਲਈਆਂ, ਲੱਗ ਗਿਆ ਕਿ ਬਹਿ ਗਈਆਂ ਨੂੰ ਪੁੱਛ ਤੇ ਸਹੀ ਭਾਬੀ ਕਿਹਦੇ ਨਾਲ ਗੱਲ ਕਰਨੀ, ਕੀ ਗੱਲ ਕਰਨੀ।
ਵੇਖ ਕਰਨ, ਵੇਖ ਕਰਨ, ਤੂੰ ਕੱਲ ਨੂੰ ਵਿਆਹਿਆ ਜਾਣਾ ਹੈ, ਏਦਾਂ ਹੀ ਜਨਾਨੀ ਗੱਲ ਕਰਦੀ ਹੋਏਗੀ ਪੇਕੇ ਆਪਣੇ, ਸਮਝ ਤੇਰੇ ਕੁਝ ਆਵੇ, ਗੱਲ ਉਹ ਕੁਝ ਕਰੇ, ਤੇਰਾ ਘਰ ਵਸ ਜਾਏਗਾ?
ਹੁਣ ਵੀ ਤੂੰ ਕਿਹੜਾ ਪੁੱਛਣ ਡਿਆ ਵਾ?
ਤੂੰ ਤਾਂ ਝੱਟ ਕਲੇਸ਼ ਕਰੇਗਾ। ਪਹਿਲਾਂ ਪੁੱਛੀਦਾ ਹੈ, ਬਹਿ ਕੇ ਬੰਦੇ ਦੀ ਸੁਣੀਦੀ ਹੈ, ਫੇਰ ਆਪਣਾ ਫੈਸਲਾ ਦੇਈਦਾ ਹੈ। ਆਈ ਗੱਲ ਸਮਝ?
ਉਹ ਭਾਬੀ, ਭਾਬੀ,
ਬਸ ਕਰ ਲਿਆ ਨੇ ਗੁੱਸਾ, ਹੁਣ ਜਾ ਜਾ ਕੇ ਤੇ ਉਹਦੇ ਕੋਲ ਸੌਰੀ ਮੰਗ ਲਾ ਹੁਣ।
ਉਹ ਮੈਂ ਮਨਾ ਲੈਣਾ ਆਪਣੀ ਭਾਬੀ ਨੂੰ।
ਯਾਰ ਕਾਨੂੰ ਸਿਆ, ਗਲਤੀ ਤਾਂ ਤੇਰੀ ਆ ਨਾ। ਤੂੰ ਦੱਸ, ਜਿੱਦਾਂ ਮਰਜ਼ੀ ਗੱਲ ਸੁਣ ਕੇ ਬੋਲਣ ਲੱਗ ਪੈਂਦਾ। ਉਹ ਤੂੰ ਸੁਣ ਤੇ ਲੈ, ਉਹ ਕਮ ਸੇ ਕਮ ਗੱਲ ਤੇ ਪੁੱਛ ਹੋਈ ਕੀ ਆ। ਨਾ ਸ਼ੱਕ ਤੇ ਤੇਰਾ ਦਿਮਾਗ 'ਚ ਪਹਿਲਾਂ ਦਿਮਾਗ ਖਰਾਬ ਹੋਇਆ ਪਿਆ ਵਾ। ਇਹਨਾਂ ਗੱਲ ਤੋਂ ਕਿਸੇ ਤੇ ਸ਼ੱਕ ਵੀ ਨਹੀਂ ਕਰਨਾ ਚਾਹੀਦਾ ਤੇ ਅਧੂਰੀ ਗੱਲ ਸੁਣ ਕੇ ਕਿਸੇ ਨਾਲ ਬੋਲਣਾ ਵੀ ਨਹੀਂ ਚਾਹੀਦਾ।